ਤਸਵੀਰਾਂ ਅੰਮ੍ਰਿਤਸਰ ਨਗਰ ਨਿਗਮ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਨਗਰ ਨਿਗਮ ਦੇ ਨਵ ਨਿਯੁਕਤ ਮੇਅਰ ਜਤਿੰਦਰ ਸਿੰਘ ਭਾਟੀਆ ਦੇ ਗ੍ਰਹਿ ਵਿਖੇ ਖੁਸ਼ੀ ਦੀ ਲਹਿਰ। ਤਾਂ ਅੰਦਰ ਚੱਲਦੇ ਹਾਂ, ਘਰ ਦੀਆਂ ਤਸਵੀਰਾਂ ਸਾਂਝੀਆਂ ਕਰਾਂਗੇ, ਕਿਸ ਤਰ੍ਹਾਂ ਪਰਿਵਾਰ ਵੱਲੋਂ ਸਵਾਗਤ ਕੀਤਾ ਜਾ ਰਿਹਾ, ਤਾਂ ਗੱਲਬਾਤ ਕਰਾਂਗੇ ਮੇਅਰ ਜਤਿੰਦਰ ਸਿੰਘ ਭਾਟੀਆ ਅਤੇ ਉਹਨਾਂ ਦੇ ਪਰਿਵਾਰ ਦੇ ਨਾਲ।
ਅੱਜ ਮੇਅਰ ਦੀ ਕੁਰਸੀ ਦਾ।
ਇਹ ਗੁਰੂ ਰਾਮਦਾਸ ਦੀ ਨਗਰੀ ਦਾ ਕੂਕਰ, ਗੁਰੂ ਰਾਮਦਾਸ ਦੇ ਘਰ ਦਾ ਕੂਕਰ ਹੋਣ ਕਰਕੇ ਗੁਰੂ ਰਾਮਦਾਸ ਨੇ ਔਰ ਮੇਰੀ ਆਮ ਆਦਮੀ ਪਾਰਟੀ ਨੇ, ਕੇਜਰੀਵਾਲ ਸਾਹਿਬ, ਸਾਡੇ ਸੀਐਮ ਮਾਨ ਸਾਹਿਬ ਔਰ ਸਾਡੇ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ, ਅਮਨ ਅਰੋੜਾ ਜੀ, ਸਾਰੀ ਲੀਡਰਸ਼ਿਪ ਨੇ ਔਰ ਲੋਕਲ ਐਮਐਲਏਸ ਨੇ ਜਿਹੜਾ ਮੈਨੂੰ ਮਾਣ ਦਿੱਤਾ ਹੈ ਔਰ ਇਸ ਗੁਰੂ ਨਗਰੀ ਦੀ ਸੇਵਾ ਮੇਰੇ ਜ਼ਿੰਮੇ ਲਾਈ ਹੈ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦਾ ਵਾਂ। ਔਰ ਜੋ ਉਹਨਾਂ ਨੇ ਉਮੀਦਾਂ ਰੱਖ ਕੇ ਮੈਨੂੰ ਇਹ ਸੇਵਾ ਦੀ ਜ਼ਿੰਮੇਵਾਰੀ ਲਾਈ ਹੈ, ਮੈਂ ਉਹਨਾਂ ਉਮੀਦਾਂ ਦੇ ਉੱਤੇ ਬਿਲਕੁਲ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ ਔਰ ਗੁਰੂ ਰਾਮਦਾਸ ਦੇ ਚਰਨਾਂ 'ਚ ਅਰਦਾਸ ਵੀ ਕਰਦਾ ਕਿ ਮੈਨੂੰ ਇੰਨੀ ਸ਼ਕਤੀ ਦੇਈਂ ਪ੍ਰਮਾਤਮਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਿ ਮੈਂ ਤੇਰੇ ਦਰ ਦਾ ਕੂਕਰ, ਤੇਰੇ ਇਸ ਗੁਰੂ ਰਾਮਦਾਸ ਦੀ ਨਗਰੀ ਦੀ ਸੇਵਾ ਜਿਹੜੀ ਹੈ ਦਿਨ ਰਾਤ ਇੱਕ ਕਰਕੇ ਕਰ ਸਕਾਂ ਔਰ ਇਸ ਨੂੰ ਬਹੁਤ ਸਾਰੀ ਜਿਹੜੀ ਡਿਵੈਲਪਮੈਂਟ, ਸਾਰੀ ਆਲ ਓਵਰ ਡਿਵੈਲਪਮੈਂਟ ਜਿਹੜੀ ਹੈ, ਮੇਰੀ ਕੋਸ਼ਿਸ਼ ਹੋਏਗੀ ਕਿ ਹੋਏਗੀ ਔਰ ਇਹਦੀ ਬਿਊਟੀਫਿਕੇਸ਼ਨ ਦਾ ਵੀ ਖਾਸ ਧਿਆਨ ਰੱਖਿਆ ਜਾਏਗਾ, ਕਿਉਂਕਿ ਲੱਖਾਂ ਸ਼ਰਧਾਲੂ ਇੱਥੇ ਰੋਜ਼ ਨਤਮਸਤਕ ਹੋਣ ਆਉਂਦੇ ਨੇ ਔਰ ਮੇਰੀ ਪ੍ਰਾਇਓਰਟੀ ਹੋਏਗੀ ਕਿ ਇਹਨਾਂ ਚੀਜ਼ਾਂ ਵੱਲ ਜਿਹੜਾ ਖਾਸ ਧਿਆਨ ਦੇਣ ਦੀ।
ਕੀ ਲੱਗਦਾ ਨਹੀਂ ਹੌਟ ਸੀਟ ਬਣੀ ਹੋਈ ਸੀ, ਖਾਸ ਕਰਕੇ ਅੰਮ੍ਰਿਤਸਰ ਦੀ ਸੀਟ ਦਾ ਬੜਾ ਧਿਆਨ ਸੀ ਵੀ ਮੇਅਰ ਵਾਲੀ ਕੁਰਸੀ ਲੈ ਕੇ, ਕਿਸ ਤਰ੍ਹਾਂ ਦੇਖਦੇ ਜੀ?
ਬਿਲਕੁਲ, ਸਭ ਤੋਂ ਲਾਸਟ ਤੇ ਜਿਹੜੀ ਅੰਮ੍ਰਿਤਸਰ ਦੀ ਪੰਜਾਬ ਦੀ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਈ ਹੈ ਔਰ ਸਭ ਦੀਆਂ ਨਜ਼ਰਾਂ ਇਹਦੇ ਤੇ ਸੀਗੀਆਂ, ਪਰ ਮੇਰੀ ਪਾਰਟੀ ਦੀ ਮਿਹਨਤ, ਆਮ ਆਦਮੀ ਪਾਰਟੀ ਦੀ ਮਿਹਨਤ ਔਰ ਪਿਆਰ ਸਦਕਾ ਜਿਹੜਾ ਲੋਕਾਂ ਨੇ ਸਾਨੂੰ, ਸਾਡੇ ਕੌਂਸਲਰ ਨੇ ਪਿਆਰ ਦਿੱਤਾ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਔਰ ਸਾਰੀਆਂ ਹੀ ਪਚਾਸੀ ਵਾਰਡਾਂ ਜਿਹੜੀਆਂ ਹੈਗੀਆਂ, ਮੇਰੀ ਪ੍ਰਾਇਓਰਟੀ ਹੋਏਗੀ ਕਿਸੇ ਨਾਲ ਵਿਤਕਰਾ ਨਾ ਹੋਏ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗਾ ਜੀ।
ਅੰਮ੍ਰਿਤਸਰ ਵਾਸੀਆਂ ਨੂੰ ਕੀ ਕਹਿਣਾ?
ਮੈਂ ਅੰਮ੍ਰਿਤਸਰ ਵਾਸੀਆਂ ਦਾ ਪਹਿਲਾਂ ਤੇ ਧੰਨਵਾਦ ਕਰਨਾ, ਮੈਨੂੰ ਉਹਨਾਂ ਕੌਂਸਲਰ ਚੁਣਿਆ ਸੀਗਾ। ਫਿਰ ਮੈਂ ਇਹ ਉਹਨਾਂ ਦੀ ਇਹ ਅਹ, ਜਿਹੜੀਆਂ ਉਮੀਦਾਂ ਹੁੰਦੀਆਂ ਇੱਕ ਮੇਅਰ ਤੋਂ, ਇੱਕ ਕਾਰਪੋਰੇਸ਼ਨ ਤੋਂ, ਮੈਂ ਆਪਣੇ ਇਲਾਕੇ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ ਇਹ ਸੰਦੇਸ਼ ਤੁਹਾਡੇ ਰਾਹੀਂ ਦੇਣਾ ਚਾਹੁੰਦਾ ਕਿ ਤੁਹਾਡੀਆਂ ਉਮੀਦਾਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ ਔਰ ਇਸ ਗੁਰੂ ਰਾਮਦਾਸ ਦੀ ਨਗਰੀ ਦੀ ਚੌਂ ਪੱਖੀ ਜਿਹੜੀ ਹੈਗੀ ਏ ਉਹ ਡਿਵੈਲਪਮੈਂਟ ਕੀਤੀ ਜਾਏਗੀ।
ਅੱਜ ਘਰ ਦੇ ਵਿੱਚ ਆਏ, ਕਿਸ ਤਰ੍ਹਾਂ ਸਵਾਗਤ ਕੀਤਾ ਜੀ ਪਰਿਵਾਰ ਵਾਲਿਆਂ ਨੇ?
ਪਰਿਵਾਰ ਨੂੰ ਚਾਅ ਹੁੰਦਾ ਜੀ, ਸਾਰੇ ਮੇਰੇ ਰਿਸ਼ਤੇਦਾਰ, ਭੈਣ ਭਰਾ, ਯਾਰ ਦੋਸਤ, ਆਂਢੀ ਗੁਆਂਢੀ ਜਿਹੜੇ ਨੇ, ਉਹਨਾਂ ਨੂੰ ਬੜੇ ਦਿਨਾਂ ਦਾ ਚਾਅ ਸੀਗਾ ਇੱਕ ਕਿ ਸਾਡਾ ਇਹ ਭਰਾ ਜਿਹੜਾ ਹੈ, ਸਾਡਾ ਪੁੱਤਰ, ਸਾਡਾ ਵੀਰ, ਜੋ ਵੀ ਸਾਡੇ ਰਿਸ਼ਤੇ ਨੇ, ਸੱਜਣ ਨੇ, ਕਿ ਸਾਡਾ ਇਹ ਜਿਹੜੇ ਜ਼ਿੰਮੇਵਾਰੀ ਮੇਅਰ ਦੀ ਮਿਲੇ। ਸੋ ਉਸ ਚਾਅ ਦੇ ਵਿੱਚ ਅੱਜ ਸਾਰੇ ਇਕੱਠੇ ਹੋਏ ਨੇ ਘਰ ਦੇ ਵਿੱਚ ਤੇ ਸਾਰਿਆਂ ਨੂੰ ਚਾਅ ਹੈ ਜੀ।
ਠੀਕ ਹੈ।
ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈਗਾ ਹੈ ਤੇ ਦੂਜੀ ਮੇਰੇ ਮੰਮੀ ਪਾਪਾ ਦੀ ਮੈਰਿਜ ਐਨੀਵਰਸਰੀ ਵੀ ਹੈਗੀ ਹੈ ਤੇ ਸਾਨੂੰ ਬੜਾ ਵੱਡਾ ਬਾਬਾ ਜੀ ਨੇ ਗਿਫਟ ਦਿੱਤਾ ਹੈ ਤੇ ਪਾਪਾ ਸ- ਉਹ ਸ਼ਹਿਰ ਵਾਸੀਆਂ ਨੂੰ ਸੇਵਾ ਕਰਨਗੇ ਉਹਨਾਂ ਦੀ ਤੇ ਗੁਰੂ ਰਾਮਦਾਸ ਦੀ ਨਗਰੀ ਹੈਗੀ ਏ ਤੇ ਕੋਨਾ ਕੋਨਾ ਸਹੀ ਕਰਾਂਗੇ।
ਕੀ ਲੱਗਦਾ ਕਿ ਵਧੀਆ ਹੈ ਤੇ ਇਮਾਨਦਾਰ ਜਿਹੜੇ ਮੇਅਰ ਚੁਣੇ ਗਏ ਨੇ?
ਹਾਂਜੀ, ਬਹੁਤ ਵਧੀਆ ਤੇ ਇਮਾਨਦਾਰ ਮੇਅਰ। ਅੱਗੇ ਵੀ ਅਸੀਂ ਸਾਡਾ ਪਰਿਵਾਰ ਸ਼ੁਰੂ ਤੋਂ ਹੀ ਸੇਵਾ ਕਰਦਾ ਆਇਆ ਹੈ ਤੇ ਅੱਗੋਂ ਵੀ ਅਸੀਂ ਸੇਵਾ ਹੀ ਕਰਾਂਗੇ।
ਕੀ ਲੱਗਦਾ ਵੀ ਲੋਕਾਂ ਦੀ ਸੇਵਾ ਜਿਹੜੀ ਕੀਤੀ ਹੈ ਕੌਂਸਲਰ ਬਣ ਕੇ ਜਾਂ ਕੰਮ ਕੀਤੇ ਨੇ, ਉਹਦਾ ਨਤੀਜਾ ਜਿਹੜਾ ਮੇਅਰ ਚੁਣਨ ਦਾ ਮਿਲਿਆ?
ਹਾਂਜੀ, ਤਾਂ- ਤਾਂ ਹੀ ਛੱਬੀ ਨੰਬਰ ਵਾਰਡ ਤੋਂ ਅਸੀਂ ਜਿੱਤੇ ਹਾਂ।
ਹੂੰ।
ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਜ਼ਿਆਦਾ ਵੋਟਾਂ ਪਾ ਕੇ ਛੱਬੀ ਨੰਬਰ ਵਾਰਡ ਤੋਂ ਜਿਤਾਇਆ ਤੇ ਫਿਰ ਮੇਅਰ ਬਣਨ ਦਾ ਮੌਕਾ ਦਿੱਤਾ। ਅੱਜ ਬਾਬਾ ਦੀਪ ਸਿੰਘ ਜੀ ਦਾ ਵੀ ਬਲੇਸਿੰਗਸ, ਗੁਰੂ ਰਾਮਦਾਸ ਜੀ ਦੀਆਂ ਬਲੇਸਿੰਗਸ ਤੇ ਇੱਕ ਸਾਡੀ ਐਨੀਵਰਸਰੀ ਹੈਗੀ ਹੈ, ਉਹ ਸਾਨੂੰ ਇੱਕ ਬਲੇਸਿੰਗ ਚ ਤੋਹਫਾ ਮਿਲਿਆ। Thank you.
ਅੱਜ ਬਹੁਤ ਖੁਸ਼ੀ ਦਾ ਦਿਹਾੜਾ ਹੈ ਕਿ ਸਾਡੇ ਸ਼ਹਿਰ ਦੇ ਇੱਕ ਬਹੁਤ ਹੀ ਸੂਝਵਾਨ ਵਪਾਰੀ ਜਿਹੜੇ ਨੇਤਾ ਨੇ, ਉਹ ਅੰਮ੍ਰਿਤਸਰ ਦੇ ਮੇਅਰ ਬਣੇ ਨੇ। ਜਿੱਥੇ ਆਮ ਆਦਮੀ ਪਾਰਟੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਉੱਥੇ ਪਰਿਵਾਰ ਵੱਲੋਂ ਵੀ ਅਸੀਂ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਸਾਰਾ ਆਸ਼ਵਾਸਨ ਦਿੰਦੇ ਹਾਂ ਕਿ ਜਿੱਥੇ ਪਾਰਟੀ ਵਜੋਂ ਇਹਨਾਂ ਨੇ ਕੰਮ ਕਰਨਾ, ਉੱਥੇ ਸਾਡੇ ਜਾ- ਸਾਰੇ ਪਰਿਵਾਰ ਦਾ ਉਹ ਪੂਰਾ ਸਹਿਯੋਗ ਰਹੇਗਾ ਤੇ ਅੰਮ੍ਰਿਤਸਰ ਸ਼ਹਿਰ ਦੇ ਜਿਹੜਾ ਵਿਕਾਸ ਹੈ, ਕੋਨੇ-ਕੋਨੇ ਤੱਕ ਪਹੁੰਚੇ, ਇਹੀ ਸਾਡੇ ਜਿਹੜਾ ਪਰਿਵਾਰ ਹੈ, ਇਹਦਾ ਅੱਜ ਇਹੀ ਵਿਸ਼ਵਾਸ ਦਵਾਉਂਦੇ ਹਾਂ
ਜਦੋਂ ਕੌਂਸਲਰ ਸੀ ਉਦੋਂ ਵੀ ਕਾਫੀ ਕੰਮ ਕਰਾਏ ਸੀ ਆਪਣੇ ਇਲਾਕੇ ਦੇ ਵਿੱਚ, ਹੁਣ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ ਅੰਮ੍ਰਿਤਸਰ ਦੇ?
ਕੋਈ ਨਹੀਂ, ਚਲੋ ਜੀ, ਇਹ ਇਹ ਗੁਰਤੀ ਬਾਬਾ ਗੁਰੂ ਰਾਮਦਾਸ ਜੀ ਦੀ ਹੈ, ਇਹ ਉਹਨਾਂ ਦੀ ਵਰਸਾਈ ਨਗਰੀ ਹੈ। ਅੱਗੇ ਵੀ ਸੇਵਾ ਉਹਨਾਂ ਨੇ ਲਿੱਤੀ ਸੀ ਤੇ ਹੁਣ ਵੀ ਗੁਰੂ ਰਾਮਦਾਸ ਜੀ ਆਪ ਸੇਵਾ ਲੈਣਗੇ। ਹਮੇਸ਼ਾ ਜਿਹੜੀ ਹੈ ਸਾਡਾ ਪਰਿਵਾਰ ਹਮੇਸ਼ਾ ਇਹਨਾਂ ਦੇ ਨਾਲ ਸਹਿਯੋਗ ਕਰੇਗਾ ਤੇ ਅੰਮ੍ਰਿਤਸਰ ਦਾ ਜਿਹੜਾ ਕੋਨਾ ਕੋਨਾ ਹੈ, ਅਸੀਂ ਉਹਨੂੰ ਵਿਕਾਸ ਦੇ ਲਈ ਤਤਪਰ ਰਹਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਬਹੁਤ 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 thank you. ਅਸੀਂ ਬਹੁਤ ਪ੍ਰਾਊਡ ਹਾਂ ਅਸੀਂ ਆਪਣੇ ਪਾਪਾ ਲਈ ਕਿ ਤੁਸੀਂ ਮੇਅਰ ਦਾ ਚਾਂਸ ਦਿੱਤਾ, ਮੌਕਾ ਬਣਾਇਆ, and we feel that and and we we I am hundred percent sure that Amritsaris ਵੀ ਬਹੁਤ ਪ੍ਰਾਊਡ ਹੋਣਗੇ ਕਿ ਉਹ ਵਿਕਾਸ ਕਰਾਉਣਗੇ, ਡਿਵੈਲਪਮੈਂਟ ਕਰਵਾਉਣਗੇ, ਬਿਊਟੀਫਿਕੇਸ਼ਨ ਦੇ ਉੱਤੇ ਕੰਮ ਕਰਵਾਉਣਗੇ, ਜਿਹਦੇ ਨਾਲ ਟੂਰਿਸਟ ਇਨਕਰੀਜ਼ ਹੋਵੇ ਤੇ ਸਿਟੀਜ਼ਨਸ ਵੀ ਜਿਹੜੇ ਅੰਮ੍ਰਿਤਸਰ ਦੇ ਹੈ, ਉਹ ਸੈਟੀਸਫਾਈ ਤੇ ਖੁਸ਼ ਹੋਣ ਤੇ ਉਹ ਪੂਰੇ ਸੈਟੀਸਫਾਈਡ ਰਹਿਣ।
ਕਿਸ ਤਰ੍ਹਾਂ ਕਹਿੰਦੇ ਮਿਹਨਤ ਬਹੁਤ ਕੀਤੀ ਇਹਨਾਂ ਨੇ ਪਾਰਟੀ ਵਾਸਤੇ, ਲੱਗਦਾ ਪਾਰਟੀ ਜਿਹੜਾ ਮਨ ਦਾ ਮਾਨ ਸਨਮਾਨ ਦਿੱਤਾ ਗਿਆ ਇਹਨਾਂ ਨੂੰ?
ਬਿਲਕੁਲ ਜੀ ਬਿਲਕੁਲ। ਪਾਰਟੀ ਤੋਂ ਬਗੈਰ ਤੇ ਪਾਰਟੀ ਨੇ ਸਪੋਰਟ ਕੀਤਾ ਹੈ, ਅੰਮ੍ਰਿਤਸਰੀਆਂ ਨੇ ਸਪੋਰਟ ਕੀਤਾ, ਵਾਰਡ ਨੰਬਰ ਛੱਬੀ ਦੇ ਜਿਹੜੇ ਬੰਦੇ ਨੇ ਉਹਨਾਂ ਨੇ ਸਪੋਰਟ ਕੀਤਾ ਹੈ। ਉਹਨਾਂ ਦੇ ਸਦਕਾ ਹੀ ਪਾਪਾ ਅੱਜ ਮੇਅਰ ਬਣੇ ਨੇ। ਇਹ ਸਭ ਉਹਨਾਂ ਦੇ ਸਪੋਰਟ ਹੈ ਤੇ ਉਹਨਾਂ ਦਾ ਬਲੇਸਿੰਗਸ ਨੇ।
ਠੀਕ ਹੈ ਆਪਣਾ ਨਾਮ ਦੱਸ ਕੇ।
ਜਵਾਈ ਸਾਹਿਬ ਦੇ ਵੀ।
ਮੇਰਾ ਨਾਮ ਅਮਨਦੀਪ ਸਿੰਘ ਹੈ, ਮੇਰੇ ਫਾਦਰ ਇਨ ਲਾ ਨੇ। ਅਸੀਂ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਉਹਨਾਂ ਨੇ ਸਾਨੂੰ ਮੇਅਰ ਬਣਾਇਆ ਹੈ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਬਈ ਪੂਰੇ ਤਨਦੇਹੀ ਨਾਲ ਕੰਮ ਕਰਾਂਗੇ ਤੇ ਅੰਮ੍ਰਿਤਸਰ ਨੂੰ ਕਹਿੰਦੇ ਨੇ ਬੁਲੰਦੀਆਂ ਤੇ ਲੈ ਕੇ ਜਾਵਾਂਗੇ ਤੇ ਪਾਰਟੀ ਨੂੰ ਵੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿਹੜਾ ਉਹਨਾਂ ਨੇ ਸਾਨੂੰ ਮੌਕਾ ਦਿੱਤਾ ਹੈ, ਉਹਨਾਂ ਦੀ ਵੀ ਪਿੱਠ ਲੱਗਣ ਦਿਆਂਗੇ ਤੇ ਪੂਰੇ ਬੱਲੇ ਬੱਲੇ ਸ਼ਹਿਰ ਚ ਕਰਾਂਗੇ।
ਲੱਗਦਾ ਸਮਾਰਟ ਸਿਟੀ ਬਣਾਵਾਂਗੇ ਅੰਮ੍ਰਿਤਸਰ ਨੂੰ?
ਜ਼ਰੂਰ ਜੀ, ਜ਼ਰੂਰ ਜ਼ਰੂਰ ਜ਼ਰੂਰ। ਹੁਣ ਕਹਿੰਦੇ ਨੇ ਕਾਰਪੋਰੇਸ਼ਨ ਦਾ ਹਾਊਸ ਬਣਿਆ ਹੈ ਤੇ ਮੇਰੇ ਫਾਦਰ ਇਨ ਲਾ ਹੀ ਨੇ, ਉਹਨਾਂ ਨੂੰ ਕੰਮ ਕਰਨ ਦਾ ਸ਼ੌਂਕ ਵੀ ਏ ਤੇ ਹੁਣ ਜਦੋਂ ਉਹ, ਅਹ, ਆਪਣੀ ਸੀਟ ਦੇ ਉੱਪਰ ਬਹਿਣਗੇ ਤੇ ਬਿਲਕੁਲ ਕਹਿੰਦੇ ਨੇ ਅੰਮ੍ਰਿਤਸਰ ਨੂੰ ਬੁਲੰਦੀਆਂ ਤੇ ਲੈ ਕੇ ਜਾਣਗੇ।
ਠੀਕ ਹੈ।